ਫਤਿਹ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਕਾਲਕਾ ਜੀ, ਜਨਰਲ ਸਕੱਤਰ ਕਾਹਲੋਂ ਸਾਹਿਬ, ਜਿਨ੍ਹਾਂ ਨੇ ਬੜਾ ਵੱਡਾ ਉਪਰਾਲਾ ਕੀਤਾ ਤੇ ਸਾਰੀ ਸੰਗਤ ਨੂੰ, ਸਾਰੇ ਪ੍ਰਧਾਨਾਂ ਨੂੰ, ਸਾਰੇ ਤਖਤਾਂ ਦੇ ਜਥੇਦਾਰਾਂ ਨੂੰ ਸੱਦਿਆ ਤੇ ਅੱਜ ਅਪੀਲ ਕੀਤੀ, ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਪ੍ਰੋਗਰਾਮ ਰਲ ਕੇ ਮਨਾਈਏ ਤੇ ਵੱਡੀ ਪੱਧਰ ਤੇ ਮਨਾਈਏ। ਅਸੀਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ, ਤਨ ਮਨ ਧਨ ਨਾਲ ਇਹ ਪ੍ਰੋਗਰਾਮ ਕਰਾਂਗੇ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜਿਹੜੀ ਸ਼ਹਾਦਤ ਹੈ, ਜਿਹੜੀ ਸ਼ਹੀਦੀ ਹੈ, ਇਹ ਇਕੱਲੇ ਸਿੱਖਾਂ ਦੀ ਨਹੀਂ। ਜਦੋਂ ਕਸ਼ਮੀਰੀ ਪੰਡਤ ਆਏ ਸਨ, ਪੁਕਾਰ ਕੀਤੀ ਸੀ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਆਖਿਆ, ਕੀ ਮੰਗਦੇ ਨੇ? ਉਹਨਾਂ ਆਖਿਆ, ਕਿਸੇ ਬਲੀ ਦਾ ਸੀਸ ਮੰਗਦੇ ਨੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਖਿਆ ਸੀ, ਤੁਹਾਡੇ ਤੋਂ ਬਲੀ ਕਿਹੜਾ ਗੁਰੂ ਤੇਗ ਬਹਾਦਰ ਪਾਤਸ਼ਾਹ। ਉਦੋਂ ਫਿਰ ਪੰਡਤਾਂ ਨੇ ਰੰਗੇ ਨੂੰ ਕਿਹਾ ਸੀ ਕਿ ਮੁਸਲਮਾਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਕਰ ਲਓ ਤੇ ਅਸੀਂ ਆਪੇ ਹੋ ਜਾਵਾਂਗੇ। ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਇਸ ਕਾਰਨ ਸ਼ਹੀਦੀ ਹੋਈ ਸੀ ਜਦੋਂ ਕਸ਼ਮੀਰੀ ਪੰਡਤਾਂ ਨੇ ਪੁਕਾਰ ਕੀਤੀ ਸੀ। ਇਹ ਸਾਰੀ ਕੌਮ ਨੂੰ, ਸਾਰੀ ਦੁਨੀਆ ਨੂੰ, ਸਾਰੇ ਦੇਸ਼ ਭਰ ਵਿੱਚ ਮਨਾਉਣਾ ਚਾਹੀਦਾ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸ਼ਹੀਦੀ ਪ੍ਰੋਗਰਾਮ। ਤੇ ਵੀਰੋ, ਅਸੀਂ ਦਿੱਲੀ ਕਮੇਟੀ ਦੀ ਸ਼ਲਾਘਾ ਕਰਨੇ ਆ, ਜਿਨ੍ਹਾਂ ਨੇ ਬੜੇ ਉਦਮ ਉਪਰਾਲੇ ਨਾਲ ਸਭ ਤੋਂ ਪਹਿਲਾਂ ਮੀਟਿੰਗ ਕੀਤੀ ਏ। ਉਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਗੂ ਗਰੇਵਾਲ ਸਾਹਿਬ, ਸਾਰੇ ਸਿੰਘ ਸਾਹਿਬਾਨ ਆਗਰੇ ਤੋਂ, ਹਜੂਰ ਸਾਹਿਬ ਤੋਂ, ਪਟਨਾ ਸਾਹਿਬ ਤੋਂ ਸਾਰੇ ਆਏ ਨੇ ਤੇ ਸਾਰਿਆਂ ਨੇ ਆਪਣੇ ਵਿਚਾਰ ਦਿੱਤੇ ਨੇ ਤੇ ਮੈਨੂੰ ਅੱਜ ਖੁਸ਼ੀ ਹੋਈ ਏ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਜੋੜ ਮੇਲਾ ਮਨਾਇਆ ਜਾਏਗਾ, ਉਹਦੇ ਵਿੱਚ ਅਸੀਂ ਹਾਜ਼ਰੀਆਂ ਭਰਾਂਗੇ। ਜੋ ਸਾਡੀ ਡਿਊਟੀ ਲੱਗੇਗੀ ਨਗਰ ਕੀਰਤਨਾਂ ਤੇ ਜਾਂ ਹੋਰ ਪ੍ਰੋਗਰਾਮਾਂ ਤੇ, ਉਹ ਤਨ ਮਨ ਧਨ ਨਾਲ ਕਰਾਂਗੇ। ਤੇ ਸਾਰੀ ਸੰਗਤ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।